ਆ, ਕਿਉਂਕਿ ਪੰਜਾਬ ਦਾ ਟੈਲੈਂਟ ਅੱਜ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਦੇਸ਼ ਦੇ ਜਿੰਨੇ ਪ੍ਰਾਂਤ ਨੇ ਉਹਨਾਂ ਦੇ ਕਲਾਕਾਰਾਂ ਨੂੰ ਕਿੰਨਾ ਕੁ ਵਧੀਆ ਤਰੀਕੇ ਦੇ ਨਾਲ ਦੁਨੀਆ 'ਚ ਮੰਨਿਆ ਜਾਂਦਾ ਤੇ ਪੰਜਾਬ ਦੇ ਕਲਾਕਾਰਾਂ ਨੂੰ ਕਿੰਨਾ ਕੁ ਮੰਨਿਆ ਜਾਂਦਾ ਵਾ, ਇਸ ਤੋਂ ਹੀ ਗੱਲ ਸਾਨੂੰ ਜੇ ਕੰਪੇਅਰ ਕਰ ਲੈਣੀ ਚਾਹੀਦੀ ਆ।
ਸੁਣੋ ਸੁਣੋ ਜੀ, ਮੈਂ ਬੋਲਦਾ ਪੰਜਾਬ। ਮੈਂ ਪੁੱਛਾਂ ਇੱਕ ਗੱਲ, ਦਿਓ ਸੋਚ ਕੇ ਜਵਾਬ। ਦੱਸੋ ਕਿਸ ਦੀ ਖਤਾ, ਮਾਹੌਲ ਹੋਇਆ ਜੋ ਖਰਾਬ। ਸੁਣੋ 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 ਜੀ, ਮੈਂ ਬੋਲਦਾ ਪੰਜਾਬ। 84 ਵੇਲੇ ਲੁੱਟੇ ਗਏ ਕਈਆਂ ਦੇ ਸੁਹਾਗ ਬੰਦ ਹੋਏ, ਰੋਜ਼ਗਾਰ ਘਰ ਹੋਏ ਬਰਬਾਦ।
ਜਿਹਦੇ ਵਿੱਚ ਉਹਨੇ ਬੜੇ ਸੁਚੱਜੇ ਢੰਗ ਨਾਲ ਜਿਹੜੀ ਆਪਣੀ ਕਲਾਕਾਰੀ ਪੇਸ਼ ਕੀਤੀ ਹੈ, ਵੱਖ-ਵੱਖ ਤਰ੍ਹਾਂ ਦੀਆਂ ਝਾਕੀਆਂ ਵਿੱਚ ਦਿਖਾ ਕੇ ਇਹ ਸਾਬਤ ਕਰਿਆ ਵੀ ਮੈਂ ਪੰਜਾਬ ਦਾ ਪੁੱਤਰ ਹਾਂ ਤੇ ਪੰਜਾਬ ਦੇ ਲਈ ਦਰਦ ਰੱਖਦਾ।
ਲੁਧਿਆਣਾ ਦੇ ਦੁਗਰੀ ਰੋਡ ਤੇ ਮੈਂ ਪੰਜਾਬ ਬੋਲਦਾ ਗਾਣੇ ਦਾ ਟੀਜ਼ਰ ਰਿਲੀਜ਼ ਕੀਤਾ ਗਿਆ। ਇਸ ਮੌਕੇ ਜਿੱਥੇ ਗੀਤਕਾਰ ਲਵਿਸ਼ ਤਲਵਾਰ ਨੇ ਇਸ ਗੀਤ ਨੂੰ ਗਾ ਕੇ ਸੁਣਾਇਆ, ਤਾਂ ਉੱਥੇ ਹੀ ਮੌਕੇ ਤੇ ਪਹੁੰਚੇ ਵਿਧਾਇਕ ਕੁਲਵੰਤ ਸਿੰਘ ਸਿੱਧੂ ਨੇ ਵੀ ਇਸ ਦੀ ਸ਼ਲਾਘਾ ਕੀਤੀ ਹੈ। ਉਹਨਾਂ ਕਿਹਾ ਕਿ ਸਮਾਜ ਵਿੱਚ ਚੰਗਾ ਸੁਨੇਹਾ ਪਹੁੰਚਾਉਣ ਦੇ ਮਕਸਦ ਨਾਲ ਅਤੇ ਇਤਿਹਾਸ ਨੂੰ ਦਰਸਾਉਂਦਾ ਇਹ ਗੀਤ ਹੈ, ਜੋ ਇੱਕ ਚੰਗਾ ਸਟੈਪ ਹੈ।
ਮੇਰਾ ਅਜ਼ੀਜ਼ ਆ ਜੀ ਲਵਿਸ਼ ਤਲਵਾਰ, ਬਹੁਤ ਅੱਛਾ ਸਿੰਗਰ ਆ ਔਰ ਬਹੁਤ ਵਧੀਆ ਰਾਈਟਰ ਵੀ ਆ, ਔਰ ਆਪਣੀਆਂ ਭਾਵਨਾਵਾਂ ਨੂੰ ਉਹਨੇ ਇੱਕ ਕਲਾਕਾਰ ਦੇ ਰੂਪ ਦੇ ਅੰਦਰ ਕਿ ਅੱਜ ਸਾਡਾ ਪੰਜਾਬ ਜਿਹੜਾ ਵਾ ਉਹ ਕਿੱਧਰ ਨੂੰ ਜਾ ਰਿਹਾ, ਪੰਜਾਬ ਦੀ ਜਵਾਨੀ ਜਿਹੜੀ ਆ ਉਹ ਕਿੱਧਰ ਨੂੰ ਜਾ ਰਹੀ ਆ, ਕਿਉਂਕਿ ਕਦੀ ਇਹ ਪੰਜਾਬ ਦੀ ਸੱਭਿਅਤਾ ਅਤੇ ਸੰਸਕ੍ਰਿਤੀ ਪੂਰੇ ਵਿਸ਼ਵ ਦੇ ਅੰਦਰ ਬੜੇ ਗੌਰਵਮਈ ਤਰੀਕੇ ਦੇ ਨਾਲ ਇਹਦਾ ਨਾਂ ਲਿਆ ਜਾਂਦਾ ਸੀ, ਪਰ ਅੱਜ ਲੋਕ ਖਾਸ ਤੌਰ 'ਤੇ ਚਿੱਟੇ ਨੂੰ ਲੈ ਕੇ ਅੱਜ ਪੰਜਾਬ ਦੇ ਇਕੱਲੇ ਨਹੀਂ ਬਲਕਿ ਵਿਸ਼ਵ ਦੇ ਬਹੁਤ ਸਾਰੇ ਜਿੱਥੇ ਵੀ ਪੰਜਾਬੀ ਵੱਸਦਾ ਵਾ ਉਸ ਦੇ ਬਾਰੇ ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਯਾਰ ਪੰਜਾਬ ਦੇ ਅੰਦਰ ਜਿਹੜਾ ਚਿੱਟਾ ਵਾ ਉਹ ਬੜਾ ਤੇਜ਼ੀ ਨਾਲ ਪੰਜਾਬ ਦੀ ਜਵਾਨੀ ਜਿਹੜੀ ਆ ਉਸ ਨੂੰ ਖਤਮ ਕਰ ਰਿਹਾ। ਤਾਂ ਮੇਰੇ ਇਸ ਅਜ਼ੀਜ਼ ਨੇ ਆਪਣੇ ਸੋਚ ਨੂੰ ਕਿ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਵਾ ਅਤੇ ਪੰਜਾਬ ਨੂੰ ਬਚਾਉਣਾ ਵਾ ਅਤੇ ਪੰਜਾਬ ਨੂੰ ਦੁਬਾਰਾ ਉਸੇ ਤਰ੍ਹਾਂ ਦਾ ਪੰਜਾਬ ਬਣਾਉਣਾ ਜਿਸ ਦੇ ਲਈ ਲੋਕ ਕਦੀ ਪੰਜਾਬ ਦੀ ਸੰਸਕ੍ਰਿਤੀ ਨੂੰ ਮਾਣ ਦਿੰਦੇ ਹੁੰਦੇ ਸੀ। ਤਾਂ ਉਹਨਾਂ ਨੇ ਇੱਕ ਗੀਤ ਦੇ ਦੁਆਰਾ ਕਿ ਮੈਂ ਬੋਲਦਾ ਪੰਜਾਬ, ਅੱਜ ਪੰਜਾਬ ਖੜ੍ਹਾ ਕਿੱਥੇ ਆ। ਸਾਡੇ ਇਸ ਅਜ਼ੀਜ਼ ਨੇ, ਮੇਰਾ ਅਜ਼ੀਜ਼ ਆ ਬਹੁਤ ਵਧੀਆ ਸਿੰਗਰ ਆ, ਬਹੁਤ ਵਧੀਆ ਰਾਈਟਰ ਆ, ਤਾਂ ਇਸ ਲਈ ਲਵਿਸ਼ ਨੇ ਆਪਣੇ ਕਲਮ ਦੁਆਰਾ, ਆਪਣੀ ਗਾਇਕੀ ਦੁਆਰਾ ਪੰਜਾਬ ਦੇ ਲਈ ਪੰਜਾਬ ਕੀ ਬੋਲ ਰਿਹਾ, ਪੰਜਾਬ ਪਹਿਲਾਂ ਕਿੱਦਾਂ ਦਾ ਸੀ, ਅੱਜ ਪੰਜਾਬ ਕਿੱਥੇ ਆ ਕੇ ਖੜ੍ਹਾ ਵਾ, ਇਸ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪੱਤਰਕਾਰ ਬੰਧੂ ਸਾਹਿਬਾਨ ਕਿ ਜਿੰਨਾ ਤੁਸੀਂ ਇਸ ਗੀਤ ਦੁਆਰਾ ਵਿਚਾਰਾਂ ਨੂੰ ਪੰਜਾਬ ਦੇ ਲਈ, ਪੰਜਾਬ ਦੇ ਦੂਜੇ ਸੂਬਿਆਂ ਲਈ ਔਰ ਵਿਸ਼ੇਸ਼ ਤੌਰ 'ਤੇ ਪੂਰੇ ਵਿਸ਼ਵ ਦੇ ਲਈ ਇਹ ਗੱਲ ਨੂੰ ਪਹੁੰਚਾਉਣ ਦੀ ਕੋਸ਼ਿਸ਼ ਕਰੋਗੇ, ਓਨਾ ਹੀ ਪੰਜਾਬ ਦੇ ਹਿੱਤ 'ਚ ਹੋਊਗਾ। ਤਾਂ ਮੈਂ ਆਪਣੇ ਵੱਲੋਂ ਵੀ ਆਪਣੇ ਇਸ ਅਜ਼ੀਜ਼ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ ਕਿ ਇੱਕ ਚੰਗਾ, ਕਈ ਵਾਰ ਮੈਂ ਦੇਖਦਾ ਵਾਂ ਕਿ ਪੰਜਾਬ ਦਾ ਜਿਹੜਾ ਨਵਾਂ ਕਲਾਕਾਰ ਹੁੰਦਾ ਨਾ, ਉਹ ਸੈਡ Song ਗਾਊਗਾ, ਜਾਂ ਬੜਾ ਦੁਖੀ, ਕਿਸੇ ਲੜਕੀ ਦੇ ਪਿਆਰ 'ਚ ਬਹੁਤ ਦੁਖੀ ਹੋ ਗਿਆ ਵਾ, ਉਹਦੇ 'ਤੇ ਗੀਤ ਗਾਊਗਾ। ਲੇਕਿਨ ਸਾਡੇ ਇਸ ਅਜ਼ੀਜ਼ ਨੇ ਪਹਿਲਾ ਗੀਤ ਪੰਜਾਬ ਦੇ ਹਿੱਤ ਲਈ ਗਾਇਆ ਕਿ ਅੱਜ ਪੰਜਾਬ ਜਿਹੜਾ ਵਾ ਕਿੱਥੇ ਪਹੁੰਚ ਗਿਆ, ਜਿਹਦੇ ਲਈ ਲੋਕ ਬੜੇ ਚਾਵਾਂ ਤੇ ਸੱਧਰਾਂ ਨਾਲ ਪੰਜਾਬ ਦੀਆਂ ਬੋਲੀਆਂ ਦੀਆਂ ਗੱਲਾਂ ਕਰਦੇ ਹੁੰਦੇ ਸੀ, ਪੰਜਾਬ ਦੇ ਭੰਗੜੇ ਦੀ ਗੱਲ ਕਰਦੇ ਸੀ। ਅੱਜ ਉਹ ਪੰਜਾਬ ਦੀਆਂ ਗੱਲਾਂ ਚਿੱਟੇ ਨੂੰ ਲੈ ਕੇ ਆਉਂਦੀਆਂ ਵਾ, ਤਾਂ ਉਸ ਨੂੰ ਰੋਕਣ ਦੀ ਇੱਕ ਭਾਵਨਾ ਜਿਹੜੀ ਆ ਇਸ ਅਜ਼ੀਜ਼ 'ਚ ਆ। ਤੇ ਮੈਂ ਤੁਹਾਡੇ ਤੋਂ ਵੀ ਇਹੀ ਮੰਗ ਕਰਦਾ ਕਿ ਤੁਸੀਂ ਇਸ ਨੂੰ ਆਪਣੇ ਇਸ ਚੈਨਲਾਂ ਦੁਆਰਾ ਬਹੁਤ ਵਧੀਆ ਸਮਾਂ ਤੇ ਬਹੁਤ ਵਧੀਆ ਟਾਈਮ ਔਰ ਜਗ੍ਹਾ ਦਿਓਗੇ ਤਾਂ ਕਿ ਪੰਜਾਬ ਦਾ ਭਲਾ ਜਿਹੜਾ ਵਾ ਹੋਰ ਹੋ ਸਕੇ।
ਸਰ, ਕਲਾਕਾਰਾਂ ਦੀ ਕਿੰਨੀ ਕੁ ਜ਼ਿੰਮੇਵਾਰੀ ਮੰਨਦੇ ਹੋ ਜੀ?
ਦਾਨੋ ਸਾਹਿਬ, ਲੱਗਦਾ ਪੰਜਾਬ 'ਚ ਬਹੁਤ ਟੈਲੈਂਟ ਹੈ ਕਿ ਉਹਨੂੰ ਜਿਹੜੀ ਹੋਰ ਨਿਖਾਰਨ ਦੀ ਲੋੜ ਹੈ ਜਾਂ ਉਹਨਾਂ ਨੂੰ ਸਪੋਰਟ ਕਰਨ ਦੀ ਲੋੜ ਹੈ?
ਬਿਲਕੁਲ ਬਿਲਕੁਲ, ਬਹੁਤ ਅੱਛਾ ਤੁਹਾਡਾ ਸਵਾਲ ਹੈ, ਕਿਉਂਕਿ ਪੰਜਾਬ ਦਾ ਟੈਲੈਂਟ ਅੱਜ ਤੁਸੀਂ ਨਿਗਾਹ ਮਾਰ ਕੇ ਦੇਖ ਲਓ, ਦੇਸ਼ ਦੇ ਜਿੰਨੇ ਪ੍ਰਾਂਤ ਨੇ ਉਹਨਾਂ ਦੇ ਕਲਾਕਾਰਾਂ ਨੂੰ ਕਿੰਨਾ ਕੁ ਵਧੀਆ ਤਰੀਕੇ ਦੇ ਨਾਲ ਦੁਨੀਆ 'ਚ ਮੰਨਿਆ ਜਾਂਦਾ ਤੇ ਪੰਜਾਬ ਦੇ ਕਲਾਕਾਰਾਂ ਨੂੰ ਕਿੰਨਾ ਕੁ ਮੰਨਿਆ ਜਾਂਦਾ ਵਾ, ਇਸ ਤੋਂ ਹੀ ਗੱਲ ਸਾਨੂੰ ਜੇ ਕੰਪੇਅਰ ਕਰ ਲੈਣੀ ਚਾਹੀਦੀ ਆ। ਲੇਕਿਨ ਇਸ ਦੇ ਬਾਵਜੂਦ ਵੀ ਮੈਂ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ ਮੌਜੂਦਾ ਸਰਕਾਰ ਜਿਹੜੀ ਆ ਉਸ ਨੂੰ ਜ਼ਰੂਰ ਜਿੰਨੇ ਵੀ ਨਵੇਂ ਕਲਾਕਾਰ ਨੇ, ਜਿੰਨੇ ਵੀ ਨਵੇਂ ਰਾਈਟਰ ਨੇ, ਮਿਊਜ਼ਿਕ ਡਾਇਰੈਕਟਰ ਨੇ, ਉਹਨਾਂ ਨੂੰ ਪ੍ਰੋਤਸਾਹਿਤ ਦੇਣ ਦੇ ਲਈ ਕੋਈ ਨਾ ਕੋਈ ਅਵਾਰਡ ਜਿਹੜੇ ਨੇ ਉਹਨਾਂ ਦੀ ਘੋਸ਼ਣਾਵਾਂ ਹੋਣੀਆਂ ਚਾਹੀਦੀਆਂ। ਕਿਉਂਕਿ ਮੈਂ ਕਈ ਵਾਰੀ ਦੇਖਿਆ ਕਿ ਜਦੋਂ ਇੱਕ ਪੰਜਾਬੀ ਕਲਾਕਾਰ ਯੌਵਨ 'ਤੇ ਹੁੰਦਾ ਵਾ ਤਾਂ ਜਦੋਂ ਡਾਊਨਫਾਲ ਆਉਂਦਾ ਵਾ ਤਾਂ ਉਹਦੀ ਹਾਲਤ, ਆਰਥਿਕ ਹਾਲਤ ਇੰਨੀ ਮਾੜੀ ਹੁੰਦੀ ਆ ਕਿ ਉਹਨੂੰ ਉਹਦਾ ਗੁਆਂਢੀ ਜਿਹੜਾ ਵਾ ਦਵਾਈ ਲਈ ਵੀ ਪੈਸੇ ਨਹੀਂ ਦਿੰਦਾ। ਔਰ ਕਈ ਤਾਂ ਹਾਲਤ ਆ ਕਈਆਂ ਦੇ ਮੈਂ ਜਾ ਕੇ ਦੇਖਿਆ ਵੀ, ਘਰਾਂ ਦੇ ਹਾਲਾਤ ਵੀ ਦੇਖੇ ਨੇ ਕਿ ਜਿਹੜੇ ਕਦੀ ਬਹੁਤ ਯੌਵਨ 'ਤੇ ਹੁੰਦੇ ਸੀ, ਸਿਤਾਰਾ ਬੜਾ ਚਮਕਿਆ ਹੁੰਦਾ ਸੀਗਾ, ਉਹਨਾਂ ਦੇ ਬੜੇ ਜੂਨੀਅਰ ਕਲਾਕਾਰ ਜਿਹੜੇ ਹੁੰਦੇ ਸੀ ਉਹ ਉਸ ਸੀਨੀਅਰ ਕਲਾਕਾਰ ਦਾ ਪਤਾ ਵੀ ਨਹੀਂ ਕਰਨ ਜਾਂਦੇ। ਤਾਂ ਐਸੀ ਸੰਸਕ੍ਰਿਤੀ, ਐਸੀ ਵਿਚਾਰਧਾਰਾ, ਸੋਚ ਜਿਹੜੀ ਆ ਇਸ ਤੋਂ ਜ਼ਰੂਰ ਉਠਾਉਣ ਦੀ ਲੋੜ ਆ। ਔਰ ਮੌਜੂਦਾ ਸਰਕਾਰ ਜਿਹੜੀ ਆ, ਮੈਂ ਉਹਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਵੀ ਵਧੀਆ ਕਲਾਕਾਰ ਨੇ, ਅੱਜ ਉਹ ਯੌਵਨ 'ਤੇ ਨਹੀਂ ਆ, ਅੱਜ ਉਹ ਡਾਊਨਫਾਲ ਨੇ, ਉਹਨਾਂ ਦੇ ਲਈ ਕੋਈ ਨਾ ਕੋਈ ਪੈਨਸ਼ਨ ਦੀ ਸਕੀਮ ਜਿਹੜੀ ਆ ਉਹ ਵੀ ਲਾਗੂ ਹੋਣੀ ਚਾਹੀਦੀ ਆ, ਉਹਨਾਂ ਦੀ ਆਰਥਿਕ ਹਾਲਤ ਜਿਹੜੀ ਆ ਤਾਂ ਕਿ ਉਹ ਕਿਸੇ 'ਤੇ ਡਿਪੈਂਡ ਨਾ ਹੋ ਸਕੇ। ਔਰ ਵਿਸ਼ੇਸ਼ ਤੌਰ 'ਤੇ ਜਿਹੜੀ ਨਵੀਂ ਲਾਈਨ ਆ, ਨਵੇਂ ਕਲਾਕਾਰ ਨੇ, ਨਵੇਂ ਰਾਈਟਰ ਨੇ, ਨਵੇਂ ਮਿਊਜ਼ਿਕ ਡਾਇਰੈਕਟਰ ਨੇ, ਸਰਕਾਰਾਂ ਨੂੰ ਉਹਨਾਂ ਨੂੰ ਵੀ ਪ੍ਰੋਤਸਾਹਨ ਜਿਹੜਾ ਦੇਣਾ ਚਾਹੀਦਾ, ਉਹਨਾਂ ਨੂੰ ਵੀ ਅਪਲਿਫਟ ਜਿਹੜਾ ਵਾ ਉਹ ਕਰਨਾ ਚਾਹੀਦਾ ਵਾ।
ਮੇਰਾ ਨੇਮ ਜੀ ਲਵਿਸ਼ ਤਲਵਾਰ ਆ।
ਜੀ, ਅੱਜ ਜਿਹੜਾ ਗਾਣਾ ਤਿਆਰ ਕੀਤਾ ਉਹਦੇ ਬਾਰੇ।
ਜੀ, ਆਹ ਗਾਣਾ ਮੈਂ ਇਸ ਲਈ ਤਿਆਰ ਕੀਤਾ ਵਾ ਕਿ ਜਿਵੇਂ ਕਈ ਨੌਜਵਾਨ ਨੇ ਜੋ ਕਿ ਡਰੱਗਸ ਲੈ ਰਹੇ ਨੇ, ਸ਼ਰਾਬ ਪੀਂਦੇ ਨੇ, ਕਿ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਵਾ ਕਿ ਆਹ ਚੀਜ਼ ਗਲਤ ਆ, ਆਹ ਸਭ ਨਾ ਕਰੋ। ਅਤੇ ਹੋਰ ਵੀ ਮੈਂ ਲਿਖਿਆ ਵਾ, ਮੇਰੇ ਚਾਚੂ ਨੇ ਜਿਵੇਂ ਡੈਨੀ ਫਾਰੂ, ਉਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਇਸ ਰੈਪ ਵਿੱਚ ਅਤੇ ਮੈਨੂੰ ਬਹੁਤ ਕੁਝ ਵਧੀਆ ਸਿਖਾਇਆ ਵਾ ਮੇਰੇ ਫਾਦਰ ਸਾਹਿਬ ਨੇ, ਹੋਰ ਮੇਰੇ ਵੱਡੇ ਸਾਰੇ ਨੇ ਇੱਧਰ।
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ, ਮੈਂ ਮੈਨੇਜਿੰਗ ਡਾਇਰੈਕਟਰ ਜੋਸ਼ ਮਿਊਜ਼ਿਕ ਦਾ।
ਜੀ।
ਤੇ ਸਭ ਤੋਂ ਪਹਿਲਾਂ ਤਾਂ ਮੈਂ ਦਾਨਵ ਜੀ ਦਾ ਬੜਾ ਧੰਨਵਾਦੀ ਹਾਂ ਕਿ ਇਹ ਕਹਿੰਦੇ ਹੁੰਦੇ ਆ ਕਿ ਜਦੋਂ ਮਹੂਰਤ ਅੱਛਾ ਹੋ ਜਾਵੇ, ਲਓ, ਮੈਂ ਥੋੜ੍ਹਾ ਮਹੂਰਤ ਅੱਛਾ ਹੋ ਜਾਵੇ ਤਾਂ ਚੀਜ਼ ਵੀ ਅੱਛੀ ਨਿਕਲਦੀ ਹੈ। ਤੇ ਮੈਂ ਸਭ ਤੋਂ ਪਹਿਲਾਂ ਤਾਂ ਬੜਾ ਇੰਪੋਰਟੈਂਟਲੀ ਜਿਹੜੀ ਗੱਲ ਦੱਸਣਾ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਕਿ ਅੱਜ ਸਿੰਗਰਸ ਬਹੁਤ ਨੇ ਪੰਜਾਬ ਦੇ ਵਿੱਚ, ਤੁਹਾਨੂੰ ਵੀ ਪਤਾ, ਬੀਇੰਗ ਏ ਮੈਂ ਇੱਕ ਕੰਪਨੀ ਚਲਾਉਂਦਾ ਤਾਂ ਮੈਨੂੰ ਵੀ ਪਤਾ ਉਸ ਦਾ ਟਫ ਹੈ। ਸਭ ਤੋਂ ਇੰਪੋਰਟੈਂਟ ਚੀਜ਼ ਹੈ ਕਿ ਲੜਕੇ ਦੀ ਉਮਰ ਹਜੇ ਸਿਰਫ 17 ਸਾਲ ਹੈ ਤੇ 17 ਸਾਲ ਦੀ ਉਮਰ ਦੇ ਵਿੱਚ ਉਹ ਪੰਜਾਬ ਦੇ ਬਾਰੇ ਇੰਨਾ ਕੁਛ ਲਿਖ ਰਿਹਾ ਹੈ, ਤਾਂ ਉਸ ਤੋਂ ਤੁਹਾਨੂੰ ਇਹ ਅਸਤਿਤਵ ਲੈ ਲੈਣਾ ਕਿ ਇਹ ਇੱਕ ਟੇਲਰ ਆ, ਅੱਗੇ ਤੂਫਾਨ ਆਉਣ ਵਾਲਾ ਹੈ। ਤਾਂ ਇਹੋ ਜਿਹੀ ਸੋਚ ਵਾਲੇ ਕਲਾਕਾਰਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਅੱਗੇ ਪ੍ਰਮੋਟ ਕਰਨਾ ਚਾਹੀਦਾ, ਕਿਉਂਕਿ ਇਹਨੇ ਗੱਲ ਨਾ ਲੜਕੀ ਦੀ ਕੀਤੀ, ਨਾ ਇਹਨੇ ਗੱਲ ਕਿਸੇ ਹੋਰ ਦੀ ਕੀਤੀ, ਇਹਨੇ ਪੰਜਾਬ ਦੇ ਮੁੱਦਿਆਂ ਦੀ ਗੱਲ ਕੀਤੀ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਆਮ ਆਦਮੀ ਪਾਰਟੀ ਦੇ ਆਗੂ ਵਿਕਾਸ ਤਲਵਾਰ ਜੀ ਦੇ ਬੇਟੇ ਲਵਿਸ਼ ਤਲਵਾਰ ਵੱਲੋਂ ਇੱਕ ਜਿਹੜੀ ਅੱਜ ਕੈਸਟ ਜਿਹੜੀ ਰਿਲੀਜ਼ ਕਰਕੇ ਮਨ ਨੂੰ ਖੁਸ਼ੀ ਹੋ ਰਹੀ ਹੈ ਕਿ ਮੇਰੇ ਹਲਕੇ ਆਤਮਨਗਰ ਦਾ ਬੱਚਾ ਜਿਹੜੀ ਉਹਦੇ ਵਿੱਚ ਇੱਕ ਟੈਲੈਂਟ ਹੈ, ਉਹਨੂੰ ਅੱਜ ਜ਼ਾਹਰ ਕਰਨ ਦਾ ਮੌਕਾ ਮਿਲਿਆ। ਤੇ ਜਿਹੜਾ ਟਾਈਟਲ ਉਹਦਾ ਹੈਗਾ ਮੈਂ ਬੋਲਦਾ ਪੰਜਾਬ, ਇਹਦੇ ਵਿੱਚ ਉਹਨੇ ਬੜੇ ਸੁਚੱਜੇ ਢੰਗ ਨਾਲ ਜਿਹੜੀ ਆਪਣੀ ਕਲਾਕਾਰੀ ਪੇਸ਼ ਕੀਤੀ ਹੈ, ਵੱਖ-ਵੱਖ ਤਰ੍ਹਾਂ ਦੀਆਂ ਝਾਕੀਆਂ ਵਿੱਚ ਦਿਖਾ ਕੇ ਇਹ ਸਾਬਤ ਕਰਿਆ ਵੀ ਮੈਂ ਪੰਜਾਬ ਦਾ ਪੁੱਤਰ ਹਾਂ ਤੇ ਪੰਜਾਬ ਦੇ ਲਈ ਦਰਦ ਰੱਖਦਾ ਤੇ ਪੰਜਾਬ ਦੇ ਸੱਭਿਆਚਾਰ ਨੂੰ ਮੈਂ ਬੁਲੰਦ ਕਰੂੰਗਾ।
ਜੀ। ਜੀ।
ਇਸ ਤਰ੍ਹਾਂ ਦੇ ਗੀਤ ਹੋਰ ਆਉਣੇ ਚਾਹੀਦੇ ਨੇ ਤਾਂ ਕਿ ਨੌਜਵਾਨ।
ਮੈਂ ਸਮਝਦਾ ਵੀ ਸਾਫ਼ ਸੁਥਰੀ ਜਿਹੜੀ ਗਾਇਕੀ ਹੈ, ਅੱਜ ਲੋਕ ਪਸੰਦ ਕਿਹਨੂੰ ਕਰਦੇ ਆ ਵੀ ਸਾਫ਼ ਸੁਥਰੀ ਗਾਇਕੀ ਜਿਹਨੂੰ ਵਿੱਚ ਆਪਾਂ ਧੀਆਂ ਭੈਣਾਂ ਦੇ ਵਿੱਚ ਪਰਿਵਾਰ ਵਿੱਚ ਬਹਿ ਕੇ ਸੁਣ ਸਕੇ, ਲੱਚਰਤਾ ਤੋਂ ਉੱਪਰ ਉੱਠ ਕੇ, ਹਥਿਆਰਾਂ ਤੋਂ ਉੱਪਰ ਉੱਠ ਕੇ, ਨਸ਼ਿਆਂ ਤੋਂ ਉੱਪਰ ਉੱਠ ਕੇ ਜਿਹੜਾ ਵਿਅਕਤੀ ਕੋਸ਼ਿਸ਼ ਕਰਦਾ ਉਹਨੂੰ ਗਾਉਣ ਦਾ, ਆਪਣੀ ਕਲਾ ਜ਼ਾਹਰ ਕਰਨ ਦਾ, ਤੇ ਗੁਰੂਆਂ ਪੀਰਾਂ ਦਾ ਵੀ ਆਸ਼ੀਰਵਾਦ ਆਉਂਦਾ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਇਹਦੇ ਵਿੱਚ ਜਿੰਨਾ ਵੀ ਬੰਦਾ ਪੰਜਾਬੀ ਹੁੰਦਾ ਉਹਦੇ 'ਚ ਇੱਕ ਐਕਸਟਰਾ ਆਰਡੀਨਰੀ ਪਾਵਰ ਪਾਤਸ਼ਾਹ ਨੇ ਦਿੱਤੀ ਹੁੰਦੀ ਹੈ, ਉਹਨੂੰ ਜ਼ਾਹਰ ਕਰਨਾ ਹੁੰਦਾ, ਇੱਕ ਪ੍ਰਗਟ ਕਰਨਾ ਹੁੰਦਾ। ਉਹ ਅੱਜ ਸਾਡੇ ਭਤੀਜੇ ਨੇ ਬਹੁਤ ਸੁਚੱਜੇ ਢੰਗ ਨਾਲ ਜਿਹੜੀ ਅੱਜ ਸ਼ੁਰੂਆਤ ਕਰੀ ਹੈ।
ਜਿਵੇਂ ਛੋਟੀ ਉਮਰ 'ਚ ਮੁੰਡੇ ਨੇ ਕੰਮ ਕੀਤਾ ਇਦਾਂ ਦਾ ਤੇ ਯੂਥ ਜਿਹੜਾ।
ਛੋਟੀ ਉਮਰ ਤੇ ਵੱਡੀਆਂ ਮੱਲਾਂ, ਇਹਦੇ ਲਈ ਅਰਦਾਸ ਕਰਦੇ ਹਾਂ ਕਿ ਜਿੱਥੇ ਆਪਣੇ ਮਾਂ-ਬਾਪ ਦਾ, ਸਾਡੀ ਆਮ ਆਦਮੀ ਪਾਰਟੀ ਦਾ, ਸਾਡੇ ਹਲਕਾ ਆਤਮਨਗਰ ਦਾ ਨਾਂ ਉੱਚਾ ਕਰੇ।
ਜੀ।
ਸਾਡੀਆਂ ਸੱਚੇ ਦਿਲੋਂ ਦੁਆਵਾਂ ਇਸ ਬੱਚੇ ਦੇ ਨਾਲ ਨੇ।